ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਰੱਤਾ ਖੁਰਦ, ਡਿਸਟ੍ਰਿਕਟ ਅਲਵਰ ਵਿੱਚ ਹੈ, ਜੋ ਕਿ ਬਹੁਤ ਖੂਬਸੂਰਤ ਗੁਰਦੁਆਰਾ ਸਾਹਿਬ ਬਣਾਇਆ ਹੈ ਵੇ। ਇੱਥੇ ਸ੍ਰੀ ਗੁਰੂ ਨਾਨਕ ਲੰਗਰ ਸੇਵਾ ਏਵੰ ਗੁਰਮਤਿ ਐਜੂਕੇਸ਼ਨ ਟਰਸਟ ਦੇ ਦੁਆਰਾ ਬੱਚਿਆਂ ਲਈ ਗੁਰਮੁਖੀ ਦੀ ਕਲਾਸ ਚਲਾਈ ਜਾ ਰਹੀ ਹੈ, ਜਿੱਥੇ ਬੱਚਿਆਂ ਨੂੰ ਗੁਰੂ ਸਿੱਖ ਇਤਿਹਾਸ ਤੇ ਗੁਰਮੁਖੀ ਪੜ੍ਹਾਇਆ ਜਾ ਰਿਹਾ ਹੈ। ਸੰਗਤ ਕੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ ਜੀ, ਜਿਵੇਂ ਕਿ ਆਪਾਂ ਇੱਥੇ ਆਏ ਸਾਂ ਤੇ ਚੈੱਕ ਕਰਨ ਵਾਸਤੇ ਕਿ ਬਾਬਾ ਜੀ ਬੱਚਿਆਂ ਨੂੰ ਕਿਵੇਂ ਪੜ੍ਹਾ ਰਹੇ ਨੇ, ਕਿਵੇਂ ਬੱਚੇ ਪੜ੍ਹ ਰਹੇ ਨੇ, ਤਾਂ ਅਸੀਂ ਆ ਕੇ ਆਬਜ਼ਰਵ ਕੀਤਾ ਹੈ ਕਿ ਬੱਚੇ ਇੱਥੇ ਜੋ ਸਕੂਲਾਂ 'ਚ ਵੀ ਜਾਂਦੇ ਨੇ, ਸਕੂਲਾਂ 'ਚ ਪੜ੍ਹਦੇ ਨੇ, ਬੱਚੇ ਇੱਥੇ ਜਿਹੜੇ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਨੂੰ ਸਕੂਲਾਂ 'ਚ ਸਹੀ ਤਰੀਕੇ ਨਾਲ ਨਹੀਂ ਪੜ੍ਹਾਇਆ ਜਾਂਦਾ। ਆਪਾਂ ਹੁਣੇ ਆ ਕੇ ਟੈਸਟ ਲਿਆ ਬੱਚਿਆਂ ਦਾ, ਕਮ ਸੇ ਕਮ ਤੀਸਰੀ, ਚੌਥੀ, ਪੰਜਵੀਂ ਕਲਾਸ ਤੱਕ ਦੇ ਬੱਚੇ ਨੇ, ਜਿਨ੍ਹਾਂ ਨੂੰ ਹਿੰਦੀ ਵੀ ਨਹੀਂ ਪੜ੍ਹਨੀ ਆਉਂਦੀ ਸਹੀ ਤਰ੍ਹਾਂ, ਜਿਨ੍ਹਾਂ ਨੂੰ ਦੋ ਅਕਸ਼ਰ, ਤਿੰਨ ਅਕਸ਼ਰ ਦੀ ਹਿੰਦੀ ਵੀ ਨਹੀਂ ਪੜ੍ਹਨੀ ਆਉਂਦੀ, ਜੋ ਕਿ ਸਕੂਲਾਂ 'ਚ ਕਾਫੀ ਸਾਲ ਤੋਂ ਪੜ੍ਹਾਈ ਜਾ ਰਹੀ ਹੈ, ਪਰ ਬੱਚਿਆਂ ਤੇ ਖਿਆਲ ਨਹੀਂ ਦਿੱਤਾ ਜਾ ਰਿਹਾ। ਤੇ ਕਾਫੀ ਬੱਚੇ ਹੈਗੇ ਨੇ ਜੋ ਕਿ ਕੇਸ ਕੱਟ ਕਟਾ ਚੁੱਕੇ ਨੇ। ਤੇ ਵਾਹਿਗੁਰੂ ਜੀ, ਆਪਾਂ ਉਪਰਾਲਾ ਕਰ ਰਹੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਸਭ ਤੋਂ ਪਹਿਲੇ ਬੱਚਿਆਂ ਨੂੰ, ਜਿਹੜੇ ਬੱਚਿਆਂ ਨੇ ਕੇਸ ਕਟਾ ਲਏ ਨੇ, ਉਹਨਾਂ ਨੂੰ ਕੇਸਧਾਰੀ ਬਣਾਈਏ ਤੇ ਬੱਚਿਆਂ ਦੇ ਉੱਤੇ ਧਿਆਨ ਦਿੱਤਾ ਜਾਵੇ, ਉਹਨਾਂ ਨੂੰ ਗੁਰਮਤਿ ਐਜੂਕੇਸ਼ਨ ਤੇ ਦਿੱਤੀ ਜਾਵੇ, ਗੁਰਮੁਖੀ ਪੜ੍ਹਾਈ ਜਾਵੇ, ਗੁਰੂ ਇਤਿਹਾਸ ਪੜ੍ਹਾਇਆ ਜਾਵੇ, ਪਾਠ ਕਰਨਾ ਸਿਖਾਇਆ ਜਾਵੇ, ਲੇਕਿਨ ਨਾਲ ਨਾਲ ਬੱਚਿਆਂ ਨੂੰ ਜੋ ਬੁਨਿਆਦੀ ਸਿੱਖਿਆ ਹੈ, ਜੋ ਸਕੂਲੀ ਸਿੱਖਿਆ ਹੈ, ਜਿਹਦੇ ਨਾਲ ਬੱਚੇ ਅੱਗੇ ਜਾ ਕੇ ਕੁਛ ਨੌਕਰੀ ਪ੍ਰਾਪਤ ਕਰ ਸਕਣ ਜਾਂ ਕੋਈ ਆਪਣਾ ਜੀਵਨ 'ਚ ਸੰਘਰਸ਼ ਕਰ ਸਕਣ ਜਿਸ ਗਿਆਨ ਦੇ ਨਾਲ, ਉਹ ਵੀ ਬਹੁਤ ਜ਼ਰੂਰੀ ਹੈ। ਤੇ ਬੱਚਿਆਂ ਤੇ ਜੈਸਾ ਕਿ ਸਕੂਲਾਂ 'ਚ ਧਿਆਨ ਨਹੀਂ ਦਿੱਤਾ ਜਾ ਰਿਹਾ, ਔਰ ਜੇਕਰ ਸੰਗਤ ਮਿਲ ਕੇ ਇੱਕ ਅਲੱਗ ਆਪਣਾ ਸਕੂਲ ਖੋਲ੍ਹੇ, ਇੱਕ ਆਪਣਾ ਅਲੱਗ ਆਪਣੇ ਬੱਚਿਆਂ ਵਾਸਤੇ ਸਕੂਲ ਹੋਵੇ, ਜਿੱਥੇ ਆਪਾਂ ਆਪਣੇ ਬੱਚਿਆਂ ਤੇ ਸਪੈਸ਼ਲ ਧਿਆਨ ਦਈਏ। ਜਿਵੇਂ ਚੌਥੀ ਪੰਜਵੀਂ ਕਲਾਸ ਦੇ ਕੁਛ ਬੱਚੇ ਨੇ ਜਿਨ੍ਹਾਂ ਨੂੰ ਹਿੰਦੀ ਵੀ ਨਹੀਂ ਪੜ੍ਹਨੀ ਆਉਂਦੀ, ਉਹਨਾਂ ਨੂੰ ਬਹੁਤ ਉਹਨਾਂ ਤੇ ਮਿਹਨਤ ਕਰਨ ਦੀ ਜ਼ਰੂਰਤ ਹੈ, ਉਹਨਾਂ ਨੂੰ ਪੜ੍ਹਾਉਣ ਦੀ ਜ਼ਰੂਰਤ ਹੈ। ਜੇਕਰ ਉਹਨੂੰ ਨੀਵੇਂ ਛੱਡ ਦਿੱਤਾ ਗਿਆ, ਆਉਣ ਵਾਲੇ ਸਮੇਂ।